ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਬਾਬਾ ਜੀ ਅੱਜ ਜੋ ਤੁਹਾਨੂੰ ਸਾਖੀ ਸੁਣਾਉਣ ਜਾ ਰਹੇ ਹਨ, ਉਹ ਇੱਕ ਸਤਸੰਗੀ ਪਰਿਵਾਰ ਅਤੇ ਇੱਕ ਨਾ ਸਤਸੰਗੀ ਪਰਿਵਾਰ ਦੀ ਹੈ। ਸਤਸੰਗੀ ਪਰਿਵਾਰ ਦੀ ਇੱਕ ਪੁੱਤਰੀ ਹੈ ਜੋ ਬਹੁਤ ਖੂਬਸੂਰਤ ਹੈ ਅਤੇ ਨਾ ਸਤਸੰਗੀ ਪਰਿਵਾਰ ਦਾ ਇੱਕ ਮੁੰਡਾ ਹੈ। ਦੋਵੇਂ ਹੀ ਬਹੁਤ ਚੰਗੇ ਪਰਿਵਾਰ ਸੀ। ਸ਼ਹਿਰ ਦੇ ਮੰਨੇ ਪਰਮੰਨੇ ਪਰਿਵਾਰ ਸੀ। ਦੋਵਾਂ ਪਰਿਵਾਰਾਂ ਨੇ ਆਪਸ ਵਿੱਚ ਆਪਣੇ ਬੱਚਿਆਂ ਦਾ ਰਿਸ਼ਤਾ ਕਰ ਦਿੱਤਾ। ਕੁਝ ਸਮੇਂ ਬਾਅਦ ਵਿਆਹ ਹੋ ਜਾਂਦਾ ਹੈ ਅਤੇ ਲੜਕੀ ਆਪਣੇ ਸਹੁਰੇ ਚਲੀ ਜਾਂਦੀ ਹੈ। ਉੱਥੇ ਵੀ ਉਹ ਆਪਣੇ ਪੇਕਿਆਂ ਵਾਂਗ ਐਸ਼ੋ ਆਰਾਮ ਦੀ ਜ਼ਿੰਦਗੀ ਗੁਜ਼ਾਰਦੀ ਹੈ। ਉਸਦੇ ਸਹੁਰੇ ਘਰ ਵਿੱਚ ਵੀ ਨੌਕਰ ਸਨ। ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਭ ਉਸ ਨੂੰ ਬਹੁਤ ਪਿਆਰ ਕਰਦੇ ਸਨ। ਪਰ ਬਾਬਾ ਜੀ ਕਹਿੰਦੇ ਹਨ ਕਿ ਸਾਡੇ ਕਰਮਾਂ ਦਾ ਕੋਈ ਪਤਾ ਨਹੀਂ ਕਿ ਕਦੋਂ ਕੀ ਹੋ ਜਾਵੇ। ਕੁਝ ਸਮੇਂ ਦੇ ਬਾਅਦ ਹੀ ਉਸ ਦੇ ਪਤੀ ਨੂੰ ਬਿਜ਼ਨਸ ਵਿੱਚ ਘਾਟਾ ਪੈ ਗਿਆ। ਜਿਵੇਂ ਜਿਵੇਂ ਬਿਜ਼ਨਸ ਹੇਠਾਂ ਹੁੰਦਾ ਗਿਆ, ਉਹ ਗਰੀਬ ਹੋ ਗਏ। ਉਹਨਾਂ ਦਾ ਮਕਾਨ ਅਤੇ ਸਭ ਕੁਝ ਜੋ ਲੋਕਾਂ ਤੋਂ ਕਰਜ਼ਾ ਲਿਆ ਹੋਇਆ ਸੀ, ਉਹਨਾਂ ਕੋਲ ਚਲਾ ਗਿਆ। ਉਸ ਦੇ ਪਿਤਾ ਇਹ ਸਹਿਣ ਨਾ ਕਰ ਸਕੇ। ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਹ ਮਰ ਗਏ। ਉਹ ਕਿਰਾਏ ਦੇ ਇੱਕ ਛੋਟੇ ਜਿਹੇ ਮਕਾਨ ਵਿੱਚ ਰਹਿਣ ਲੱਗੇ। ਲੜਕਾ ਕਿਤੇ ਹੋਰ ਨੌਕਰੀ ਦੇਖਣ ਗਿਆ ਤਾਂ ਉਸਨੂੰ ਕਿਤੇ ਵੀ ਨੌਕਰੀ ਨਹੀਂ ਮਿਲੀ ਗਰੀਬੀ ਦੇ ਕਾਰਨ। ਕੁੜੀ ਨੇ ਕਿਹਾ ਕਿ ਮੈਂ ਵੀ ਪੜ੍ਹੀ ਲਿਖੀ ਹਾਂ। ਕੁੜੀ ਨੇ ਕਿਹਾ ਕਿ ਜੇ ਮੈਂ ਕੋਸ਼ਿਸ਼ ਕਰਾਂ ਤਾਂ ਸ਼ਾਇਦ ਮੈਨੂੰ ਵੀ ਨੌਕਰੀ ਮਿਲ ਜਾਵੇ। ਉਸਨੇ ਇੱਕ ਥਾਂ 'ਤੇ ਨੌਕਰੀ ਲਈ ਇੰਟਰਵਿਊ ਦਿੱਤਾ ਤਾਂ ਨੌਕਰੀ ਦੇ ਲਈ ਉਸਨੂੰ ਫੋਨ ਆ ਗਿਆ। ਉਹ ਨੌਕਰੀ ਕਰਨ ਲੱਗੀ। ਨੌਕਰੀ ਤੋਂ ਆ ਕੇ ਘਰ ਦਾ ਕੰਮ ਵੀ ਕਰਦੀ ਸੀ। ਬਾਬਾ ਜੀ ਕਹਿੰਦੇ ਹਨ ਕਿ ਹਮੇਸ਼ਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ। ਉਹ ਸੋਚਦੀ ਉਸਨੇ ਕਦੇ ਵੀ ਘਰ ਦਾ ਕੰਮ ਨਹੀਂ ਕੀਤਾ। ਬਰਤਨ, ਸਫਾਈ, ਕੱਪੜੇ ਉਸਨੇ ਕਦੇ ਵੀ ਨਹੀਂ ਕੀਤਾ ਸੀ। ਉਹ ਸਵੇਰੇ ਘਰ ਦਾ ਸਾਰਾ ਕੰਮ ਕਰਕੇ ਨੌਕਰੀ 'ਤੇ ਚਲੀ ਜਾਂਦੀ ਸੀ ਅਤੇ ਸ਼ਾਮ ਨੂੰ ਆ ਕੇ ਫਿਰ ਘਰ ਦਾ ਖਾਣਾ ਬਣਾਉਂਦੀ ਸੀ। ਉਸਦੇ ਕੋਲ ਕਦੇ ਆਟੋ ਦੇ ਲਈ ਪੈਸੇ ਨਹੀਂ ਹੁੰਦੇ ਸੀ ਤਾਂ ਉਹ ਨੌਕਰੀ ਤੋਂ ਤੁਰ ਕੇ ਘਰ ਆਉਂਦੀ ਸੀ।
ਘਰ ਆਉਣ ਵਿੱਚ ਉਸਨੂੰ ਥੋੜ੍ਹੀ ਦੇਰ ਵੀ ਹੋ ਜਾਂਦੀ ਸੀ ਤਾਂ ਉਸਦਾ ਪਤੀ ਉਸ 'ਤੇ ਸ਼ੱਕ ਕਰਦਾ ਸੀ। ਉਹ ਕਹਿੰਦਾ ਸੀ, ਮੈਨੂੰ ਤਾਂ ਨੌਕਰੀ ਨਹੀਂ ਮਿਲੀ, ਤੂੰ ਖੂਬਸੂਰਤ ਹੈ, ਇਸ ਕਰਕੇ ਨੌਕਰੀ ਮਿਲ ਗਈ ਹੈ, ਜਾਂ ਫਿਰ ਉੱਥੇ ਕਿਸੇ ਨਾਲ ਤੇਰਾ ਚੱਕਰ ਚੱਲ ਰਿਹਾ ਹੈ। ਉਹ ਕੁਝ ਨਹੀਂ ਕਹਿੰਦੀ, ਚੁੱਪ-ਚਾਪ ਆਪਣੇ ਕੰਮ ਵਿੱਚ ਲੱਗੀ ਰਹਿੰਦੀ ਸੀ। ਉਹ ਲੜਕਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਉਸ ਨਾਲ ਲੜਾਈ ਕਰਦਾ ਸੀ। ਲੜਕੀ ਬਾਬਾ ਜੀ ਦੀ ਫੋਟੋ ਦੇ ਅੱਗੇ ਬੈਠ ਕੇ ਰੋਣ ਲੱਗ ਜਾਂਦੀ ਸੀ, ਬਾਬਾ ਜੀ, ਇਹ ਤੁਸੀਂ ਕੀ ਕਰ ਦਿੱਤਾ? ਇੱਕ ਦਿਨ ਉਹ ਰਾਤ ਨੂੰ ਸੌ ਰਹੀ ਸੀ ਤਾਂ ਉਸਦਾ ਪਤੀ ਉਸਨੂੰ ਛੱਡ ਕੇ ਕਿਤੇ ਹੋਰ ਚਲਾ ਗਿਆ। ਉਸਨੇ ਆਪਣੇ ਪਤੀ ਨੂੰ ਬਹੁਤ ਲੱਭਿਆ, ਪਰ ਉਹ ਕਿਤੇ ਨਹੀਂ ਮਿਲਿਆ। ਉਸਨੇ ਪੁਲਿਸ ਵਿੱਚ ਰਿਪੋਰਟ ਵੀ ਲਿਖਵਾਈ, ਪਰ ਉਸਦਾ ਕੋਈ ਪਤਾ ਨਹੀਂ ਚੱਲਿਆ। ਉਹ ਸਤਸੰਗ ਜਾਣ ਲੱਗੀ। ਉਸਨੇ ਬਾਬਾ ਜੀ ਤੋਂ ਨਾਮਦਾਨ ਲੈ ਲਿਆ ਅਤੇ ਸਿਮਰਨ ਕਰਨ ਲੱਗ ਗਈ। ਫਿਰ ਬਾਬਾ ਜੀ ਵੀ ਕਿੱਥੇ ਪਿੱਛੇ ਰਹਿਣ ਵਾਲੇ ਸੀ। ਉਸਨੇ ਨੌਕਰੀ ਦੇ ਨਾਲ ਘਰਾਂ ਵਿੱਚ ਅਚਾਰ ਪਾਪੜ ਦਾ ਕੰਮ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਸਦਾ ਕੰਮ ਅੱਗੇ ਵੱਧਦਾ ਗਿਆ। ਉਸਨੇ ਆਪਣੇ ਨਾਲ ਕੁਝ ਗਰੀਬ ਔਰਤਾਂ ਨੂੰ ਵੀ ਕੰਮ ਦੇ ਦਿੱਤਾ। ਉਸਦਾ ਛੋਟਾ ਜਿਹਾ ਕਿਰਾਏ ਦਾ ਮਕਾਨ ਸੀ। ਉਸਨੇ ਉੱਥੇ ਅਚਾਰ ਪਾਪੜੀ ਦੀ ਫੈਕਟਰੀ ਬਣਾ ਲਈ। ਕੰਮ ਵਧੀਆ ਚੱਲ ਪਿਆ ਅਤੇ ਉਸਨੇ ਨੌਕਰੀ ਛੱਡ ਦਿੱਤੀ ਅਤੇ ਆਪਣੇ ਕੰਮ 'ਤੇ ਵੀ ਪੂਰਾ ਧਿਆਨ ਦੇਣ ਲੱਗ ਗਈ। ਬਾਬਾ ਜੀ ਨੇ ਮਿਹਰ ਕਰ ਦਿੱਤੀ। ਉਸਦੇ ਕੋਲ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਉਸਦੇ ਕੋਲ ਬਹੁਤ ਔਰਤਾਂ ਅਤੇ ਬੰਦੇ ਕੰਮ ਕਰਦੇ ਸੀ, ਪਰ ਉਸਨੂੰ ਆਪਣੇ ਪਤੀ ਦੀ ਕਮੀ ਬਹੁਤ ਮਹਿਸੂਸ ਹੁੰਦੀ ਸੀ। ਨੌ ਮਹੀਨਿਆਂ ਦੇ ਬਾਅਦ ਉਸਦੇ ਕੋਲ ਬੇਟਾ ਹੋ ਗਿਆ। ਉਸਨੇ ਘਰ ਵਿੱਚ ਹੀ ਇੱਕ ਦਾਈ ਨੂੰ ਰੱਖ ਲਿਆ। ਉਹ ਨਾਲ-ਨਾਲ ਕੰਮ ਕਰਦੀ ਸੀ ਅਤੇ ਨਾਲ-ਨਾਲ ਬੱਚੇ ਨੂੰ ਦੇਖਦੀ ਰਹਿੰਦੀ ਸੀ। ਉਸਦੇ ਕੋਲ ਪੈਸੇ ਆ ਗਏ। ਉਸਨੇ ਪੁਰਾਣਾ ਮਕਾਨ ਖਰੀਦ ਲਿਆ। ਉੱਥੇ ਇੱਕ ਚੌਕੀਦਾਰ ਬਿਠਾ ਦਿੱਤਾ ਕਿ ਮੇਰੇ ਪਤੀ ਨੂੰ ਤਾਂ ਇਹੀ ਸਥਾਨ ਪਤਾ ਹੈ, ਉਹ ਕਦੇ ਵੀ ਆਉਣ ਤਾਂ ਉਹਨਾਂ ਨੂੰ ਮੇਰੇ ਨਵੇਂ ਮਕਾਨ ਦਾ ਪਤਾ ਦੇ ਦੇਣਾ। ਚਾਰ ਪੰਜ ਸਾਲ ਤੋਂ ਬਾਅਦ ਉਸਦੇ ਪਤੀ ਦਾ ਮਨ ਕੀਤਾ ਕਿ ਮੈਂ ਵਾਪਸ ਘਰ ਚਲਾ ਜਾਵਾਂ ਕਿ ਮੇਰੀ ਪਤਨੀ ਹੁਣ ਕੀ ਕਰਦੀ ਹੈ। ਉਹ ਆਪਣੇ ਸ਼ਹਿਰ ਵਿੱਚ ਆ ਗਿਆ। ਇੱਕ ਚਾਹ ਦੀ ਰੇਹੜੀ 'ਤੇ ਬੈਠ ਗਿਆ। ਉਹ ਚਾਹ ਪੀਣ ਲੱਗਾ। ਉਸਨੇ ਅਖਬਾਰ ਵਿੱਚ ਆਪਣੀ ਪਤਨੀ ਦੀ ਫੋਟੋ ਦੇਖੀ, ਜਿਸ ਵਿੱਚ ਉਸਨੇ ਬਹੁਤ ਤਰੱਕੀ ਕੀਤੀ ਅਤੇ ਸ਼ਹਿਰ ਦੀ ਇੱਕ ਮੰਨੀ ਪਰਮੰਨੀ ਬਿਜ਼ਨਸਮੈਨ ਬਣ ਗਈ ਸੀ। ਉਹ ਚਾਹ ਪੀ ਕੇ ਆਪਣੇ ਕਿਰਾਏ ਵਾਲੇ ਮਕਾਨ ਤੇ ਗਿਆ ਤਾਂ ਉੱਥੇ ਕੋਈ ਵੀ ਨਹੀਂ ਸੀ। ਇੱਕ ਚੌਕੀਦਾਰ ਬੈਠਾ ਸੀ। ਤਾਂ ਚੌਕੀਦਾਰ ਨੇ ਪੁੱਛਿਆ, ਤੁਸੀਂ ਕਿਸ ਨੂੰ ਮਿਲਣਾ ਹੈ? ਤਾਂ ਉਹ ਬੋਲਿਆ, ਇੱਥੇ ਮੇਰੀ ਪਤਨੀ ਰਹਿੰਦੀ ਸੀ, ਹੁਣ ਉਹ ਕਿੱਥੇ ਹੈ? ਤਾਂ ਚੌਕੀਦਾਰ ਨੇ ਕਿਹਾ ਕਿ ਤੁਹਾਡਾ ਨਾਮ ਕੀ ਹੈ? ਤਾਂ ਉਸਨੇ ਆਪਣਾ ਨਾਮ ਦੱਸਿਆ। ਤਾਂ ਚੌਕੀਦਾਰ ਨੇ ਉਸ ਨੂੰ ਨਵੇਂ ਮਕਾਨ ਦਾ ਪਤਾ ਦੇ ਦਿੱਤਾ ਅਤੇ ਕਿਹਾ ਕਿ ਤੁਸੀਂ ਉੱਥੇ ਚਲੇ ਜਾਵੋ। ਉਸਦੇ ਮਨ ਵਿੱਚ ਹੁਣ ਵੀ ਸ਼ੱਕ ਸੀ ਕਿ ਸ਼ਾਇਦ ਉਸ ਦੀ ਪਤਨੀ ਨੇ ਦੂਜਾ ਵਿਆਹ ਕਰਵਾ ਲਿਆ ਹੋਵੇਗਾ, ਉਸਦਾ ਪਤੀ ਉੱਥੇ ਰਹਿੰਦਾ ਹੋਵੇਗਾ ਅਤੇ ਉਹ ਉੱਥੇ ਹੀ ਆਪਣੇ ਪਤੀ ਨਾਲ ਰਹਿੰਦੀ ਹੋਵੇਗੀ। ਉਹ ਉਸ ਦੇ ਪਤੇ ਤੇ ਚਲਾ ਗਿਆ। ਉੱਥੇ ਜਿਹੜਾ ਚੌਕੀਦਾਰ ਬੈਠਿਆ ਸੀ, ਉਸਨੇ ਪੁੱਛਿਆ ਕਿ ਤੁਸੀਂ ਕਿਸ ਨੂੰ ਮਿਲਣਾ ਹੈ? ਸ਼ੀਸ਼ੇ ਵਿੱਚੋਂ ਉਸਦੀ ਪਤਨੀ ਨੇ ਉਸ ਨੂੰ ਦੇਖ ਲਿਆ। ਉਸਦੀ ਦਾੜ੍ਹੀ ਵਧ ਗਈ ਸੀ, ਕੱਪੜੇ ਵੀ ਮੈਲੇ ਪਾਏ ਹੋਏ ਸਨ, ਫਿਰ ਵੀ ਉਸਨੇ ਉਸ ਨੂੰ ਪਹਿਚਾਣ ਲਿਆ। ਜਦੋਂ ਉਹ ਦਰਵਾਜ਼ੇ ਤੇ ਗਈ ਤਾਂ ਪਤੀ ਉਸ ਨੂੰ ਗਾਲ੍ਹਾਂ ਕੱਢਣ ਲੱਗਾ ਕਿ ਕੁਲੱਛਣੀ, ਤੂੰ ਦੂਜਾ ਵਿਆਹ ਕਰਵਾ ਲਿਆ, ਹੁਣ ਉਸਦੇ ਨਾਲ ਐਸ਼ੋ-ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੀ ਹੈ। ਉਹ ਬੋਲੀ, ਤੁਸੀਂ ਅੰਦਰ ਆ ਜਾਓ, ਮੈਂ ਤੁਹਾਨੂੰ ਸਭ ਕੁਝ ਦੱਸਦੀ ਹਾਂ। ਉਸ ਨੂੰ ਅੰਦਰ ਲੈ ਗਈ। ਉੱਥੇ ਇੱਕ ਬੱਚਾ ਖੇਡ ਰਿਹਾ ਸੀ। ਕਹਿਣ ਲੱਗਾ ਕਿ ਵਿਆਹ ਕਰਵਾ ਲਿਆ ਤੇ ਬੱਚਾ ਵੀ ਹੋ ਗਿਆ, ਮੈਨੂੰ ਤਾਂ ਤੂੰ ਭੁੱਲ ਹੀ ਗਈ ਹੈ। ਉਸਨੇ ਉਸਨੂੰ ਆਰਾਮ ਨਾਲ ਬਿਠਾਇਆ ਅਤੇ ਪਾਣੀ ਵਗੈਰਾ ਦਿੱਤਾ। ਉਹ ਕਹਿਣ ਲੱਗੀ ਕਿ ਤੁਸੀਂ ਪਹਿਲਾਂ ਨਹਾ ਧੋ ਲਵੋ, ਮੈਂ ਤੁਹਾਨੂੰ ਸਭ ਕੁਝ ਦੱਸਦੀ ਹਾਂ। ਉਸਨੇ ਉਸਦੇ ਲਈ ਨਵੇਂ ਕੱਪੜੇ ਪਹਿਲਾਂ ਤੋਂ ਹੀ ਲੈ ਕੇ ਰੱਖੇ ਹੋਏ ਸੀ। ਜਦੋਂ ਉਹ ਬਾਹਰ ਤੋਂ ਆਉਣਗੇ ਤਾਂ ਮੈਂ ਉਹਨਾਂ ਨੂੰ ਇਹ ਕੱਪੜੇ ਦੇਵਾਂਗੀ। ਉਸ ਨੂੰ ਆਸ ਸੀ ਕਿ ਇੱਕ ਦਿਨ ਉਸਦਾ ਪਤੀ ਜ਼ਰੂਰ ਆਵੇਗਾ। ਬਾਬਾ ਜੀ ਤੇ ਪੂਰਾ ਭਰੋਸਾ ਸੀ। ਉਹ ਨਹਾਉਣ ਲਈ ਚਲਾ ਗਿਆ। ਉਸਨੇ ਬਾਬਾ ਜੀ ਦਾ ਸ਼ੁਕਰ ਕੀਤਾ ਕਿ ਉਸਦਾ ਪਤੀ ਵਾਪਸ ਆ ਗਿਆ ਹੈ। ਉਹ ਨਹਾ ਕੇ ਬਾਹਰ ਆਇਆ ਤਾਂ ਉਸਨੇ ਆਪਣੇ ਬੇਟੇ ਨੂੰ ਬੁਲਾਇਆ, ਬੇਟਾ ਦੇਖੋ, ਤੁਹਾਨੂੰ ਮਿਲਣ ਲਈ ਤੁਹਾਡੇ ਪਿਤਾ ਆਏ ਹਨ। ਉਹ ਬੋਲਿਆ ਕਿ ਇਹ ਮੁੰਡਾ ਮੇਰਾ ਹੈ? ਉਹ ਬੋਲਿਆ ਕਿ ਤੂੰ ਦੂਜਾ ਵਿਆਹ ਨਹੀਂ ਕਰਵਾਇਆ? ਉਸਨੇ ਕਮਰੇ ਵਿੱਚ ਉਸ ਦੀ ਵਿਆਹ ਦੀ ਫੋਟੋ ਲਗਾਈ ਹੋਈ ਸੀ। ਉਹ ਦੇਖ ਕੇ ਬਹੁਤ ਖੁਸ਼ ਹੋਇਆ। ਉਹ ਬੋਲਿਆ ਕਿ ਸਭ ਕਿਵੇਂ? ਤਾਂ ਉਸਨੇ ਦੱਸਿਆ ਕਿ ਤੁਹਾਡੇ ਜਾਣ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ, ਮੇਰੀ ਮਿਹਨਤ ਰੰਗ ਲਾਈ। ਹੁਣ ਅਸੀਂ ਪਹਿਲਾਂ ਤੋਂ ਵੀ ਜ਼ਿਆਦਾ ਪੈਸੇ ਵਾਲੇ ਹੋ ਗਏ ਹਾਂ। ਮੈਂ ਤੁਹਾਨੂੰ ਬਹੁਤ ਲੱਭਿਆ ਪਰ ਤੁਸੀਂ ਮੈਨੂੰ ਕਿਤੇ ਨਹੀਂ ਮਿਲੇ। ਅਖਬਾਰਾਂ ਵਿੱਚ ਵੀ ਲਿਖਾਇਆ ਪਰ ਤੁਸੀਂ ਮੈਨੂੰ ਨਹੀਂ ਮਿਲੇ।
ਉਹ ਆਪਣੇ ਪਤੀ ਨੂੰ ਬਾਬਾ ਜੀ ਦੀ ਫੋਟੋ ਦੇ ਸਾਹਮਣੇ ਲੈ ਗਈ ਅਤੇ ਬੋਲੀ, ਇਹ ਸਭ ਇਹਨਾਂ ਦੀ ਕਿਰਪਾ ਨਾਲ ਹੋਇਆ ਹੈ। ਮੈਂ ਇਹਨਾਂ ਦੇ ਸਤਸੰਗ ਤੇ ਜਾਣ ਲੱਗੀ ਤੇ ਮੈਂ ਨਾਮ ਲੈ ਲਿਆ ਅਤੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਕਾਰਨ ਇਹ ਸਭ ਚਮਤਕਾਰ ਹੋਇਆ। ਸਾਨੂੰ ਦੁਬਾਰਾ ਤੋਂ ਫਿਰ ਸਭ ਕੁਝ ਮਿਲ ਗਿਆ। ਉਹ ਦੋਵੇਂ ਬਾਬਾ ਜੀ ਦਾ ਸ਼ੁਕਰ ਕਰਨ ਲੱਗੇ। ਸ਼ੁਕਰ ਮਾਲਕਾ, ਸ਼ੁਕਰ ਦਾਤਿਆ, ਆਪ ਦਾ ਬਹੁਤ ਬਹੁਤ ਸ਼ੁਕਰੀਆ। ਰਾਧਾ ਸੁਆਮੀ।